ਜਦੋਂ ਘਟਨਾ ਘਟਦੀ ਹੈ ਦੀਪ ਸਿੱਧੂ ਹੋਣਾ ਦੇ ਨਾਲ, ਉਦੋਂ ਕਿਵੇਂ ਮਹਿਸੂਸ ਕਰਿਆ ਤੁਸੀਂ? ਕਿਉਂਕਿ ਜਿਹੜੇ ਬੰਦੇ ਨਾਲ ਅਸੀਂ ਕਰੀਬੀ, ਬਹੁਤ ਕਰੀਬੀ ਰਹਿੰਦੇ ਹਾਂ, ਹਾਲਾਂਕਿ ਬਹੁਤ ਜਦੋਂ ਕਿਸਾਨੀ ਘੋਲ ਵੇਲੇ ਬਹੁਤ ਆਲੋਚਨਾ ਵੀ ਹੋਈ ਦੀਪ ਸਿੱਧੂ ਹੋਣਾ ਦੀ, ਪਰ ਬਾਅਦ ਦੇ ਵਿੱਚ ਪੂਰਾ ਪੰਜਾਬ ਉਹਨਾਂ ਦੇ ਨਾਲ ਖੜ ਜਾਂਦਾ ਹੈਗਾ ਇਸ ਘਟਨਾ ਤੋਂ ਬਾਅਦ।
ਹਾਂਜੀ ਬਾਈ, ਉਹ ਅਸੀਂ ਦੇਖਿਆ ਸਾਰਾ ਅੱਖੀਂ। ਹਾਂਜੀ, ਉਹ ਵਰਤਾਰਾ ਹੁੰਦਾ। ਅਸਲ 'ਚ ਦੀਪ ਬਾਈ ਹੁਣ ਇਹ ਗੱਲਾਂ ਦੱਸੀਆਂ ਬਾਈ ਨੇ ਸਾਰਿਆਂ ਨੇ, ਵੈਸੇ ਜੇ ਵੀ ਦੁਬਾਰਾ ਗੱਲ ਕਰਦੇ ਹਾਂ ਫਿਰ ਅਗਲਾ ਕਹੂ ਪਤਾ ਨਹੀਂ ਹੈ ਨਾ ਫੇਮ ਲਈ ਕਰਦੇ ਨੇ। ਅਸੀਂ ਉਹਦੇ ਘਰੇ ਗਏ ਜਦੋਂ ਬਾਈ ਦੇ ਨਾ, ਉਦੋਂ ਸੁੱਚ ਨੂੰ ਵੀ ਹੱਥ ਨਹੀਂ ਸੀ ਲਾਉਂਦਾ ਹੁੰਦਾ। ਆਹ ਆਪਣੀਆਂ ਸੁੱਚਾਂ ਹੁੰਦੀਆਂ ਨੇ ਬਿਜਲੀ ਵਾਲੀਆਂ, ਉਹ ਵੀ ਕੂਹਣੀ ਨਾਲ ਐਂ ਬੰਦ ਕਰਦੇ ਹੁੰਦੇ ਸੀਗੇ, ਵੀ ਉਹ ਇੰਨਾ ਸੀਗਾ ਬੰਦਾ ਇੱਦਾਂ ਦਾ।
ਹੂੰ
ਉਹ ਬਾਅਦ 'ਚ ਜਮਾਂ ਹੀ ਬਦਲ ਗਿਆ ਬਾਈ, ਜਦੋਂ ਇੱਥੇ ਮਿੱਟੀ 'ਚ ਬੈਠ ਕੇ ਲੋਕਾਂ ਨਾਲ ਗੱਲਾਂ ਬਾਤਾਂ ਕਰਦੇ ਸੀਗੇ। ਈਵਨ ਕਿ ਜਦੋਂ ਉਹਨਾਂ ਨੇ ਹੱਥ ਵੀ ਮਿਲਾਉਣਾ ਤਾਂ ਹੱਥ ਮਿਲਾ ਕੇ ਸਾਫ਼ ਕਰਨ ਲੱਗ ਜਾਂਦੇ ਸੀਗੇ। ਮੈਂ ਦੇਖਿਆ ਵਾ ਸਾਰਾ, ਮੈਂ ਘਰੇ ਵੀ ਰਿਹਾ ਉਹਨਾਂ ਦੇ, ਜਦੋਂ ਅਸੀਂ ਜਾਂਦੇ ਸੀਗੇ ਬਾਈ ਮੈਨੂੰ ਲੈ ਕੇ ਜਾਂਦੇ ਸੀ, ਅਸੀਂ ਗੱਲਾਂ ਬਾਤ, ਇਹ ਆਪਣਾ ਕੰਮ ਕਰਦੇ ਰਹਿੰਦੇ ਸੀ, ਅਸੀਂ ਉਹਨਾਂ ਦੇ।
ਹੂੰ।